Happy birthday to you. Happy birthday, happy birthday.
Happy birthday.
Happy birthday to you, birthday girl. <laughs> Happy birthday to you.
Thank you.
Oh. Papa birthday wish ਕਰ ਦੋ।
ਬਾਬੜੀ, happy birthday to you ਮੇਰੇ ਪੁੱਤੇ। Happy birthday, happy birthday. Thank you. ਵੇ ਤੂੰ ਅੱਜ ਦੇ ਦਿਨ ਹੋਈ ਸੀ, ਤੂੰ ਅੱਜ ਦੇ ਦਿਨ Birthday ਹੈ। ਮੇਰਾ ਬੁੱਗਾ ਜਿਹਾ ਬੁੱਢਾ ਬੁੱਗਾ ਬੁੱਗਾ ਬੁੱਗਾ। ਉੱਠੋ ਸਰ, ਹੈਪੀ Birthday ਬਣਾਉਣ ਚੱਲੀਏ, ਚੱਲੀਏ ਹੈਂ?
ਸਕੂਲ ਜਾਣਾ ਅੱਜ।
ਪਹਿਲਾਂ ਸਕੂਲੇ, ਫਿਰ ਹੈਪੀ Birthday ਤੇ ਫਿਰ ਕੀ?
gift.
ਫਿਰ ਕੀ ਦੱਸਿਓ? ਕੀ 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 ਦੱਸੋ, ਦੱਸੋ ਕੀ, ਦੱਸ ਦੋ ਕੀ ਆ? ਤੇ ਥੋਕ ਨਾ ਸਾਰ ਲੈ। ਹੈਪੀ Birthday, ਹੈਪੀ Birthday ਨੂੰ ਥੋਕ ਥੋਕ ਕੀਤਾ ਸਾਰੇ ਮੁੰਡੇ। ਬੱਚਾ ਤੇ ਤੂੰ ਪਾਪਾ ਦਾ ਬੱਚਾ ਕੀਤਾ ਨਹੀਂ, ਕੀਤਾ ਨਹੀਂ। ਖੋਤਾ ਪੁੱਤਰ ਨਹੀਂ ਖੋਤਾ ਪੁੱਤਰ।
ਪਾਣੀ ਪੀ ਲਿਆ?
ਹਾਂਜੀ, ਤੇ ਮੈਂ ਵਾਕ ਵੀ ਕਰ ਲਿਆ ਹੁਣ ਔਰ ਐਕਸਰਸਾਈਜ਼ ਵੀ ਕਰ ਲਿਆ। ਹੁਣ ਮੈਂ ਬ੍ਰਸ਼ ਕਰਨ ਲੱਗੀ ਹਾਂ।
ਓਕੇ, ਲਓ ਮੈਂ ਪੇਸਟ ਪਾ ਦੂੰ।
ਉਹ ਵੀ ਚਾਕਲੇਟ ਵਾਲਾ ਪੇਸਟ। ਨਮ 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 ਚਾਕਲੇਟ।
ਥੋੜਾ ਜਿਹਾ ਕਰਨਾ ਹੈ।
ਹਾਂ, ਮੈਨੂੰ ਪਤਾ।
A little bit. ਚਲੋ, ਗੁੱਡ ਗਰਲ, ਬ੍ਰਸ਼ ਕਰ ਲਓ।
ਔਰ ਪਾਣੀ ਪੀਣਾ।
ਪਾਣੀ ਪੀ ਲਿਆ? Okay, good. Birthday, birthday, birthday girl. ਤੁਸੀਂ ਬ੍ਰਸ਼ ਕਰਕੇ ਆ ਜਾਓ, ਠੀਕ ਹੈ? ਮੈਂ ਵੀਰ ਜੀ ਨੂੰ ਰੈਡੀ ਕਰ ਲਾਂ। ਆਪੇ ਸਿਰ ਵਾਹਿਆ?
ਹਾਂਜੀ।
ਰੀਅਲੀ? ਇੱਧਰ ਕਰ, ਜੂੜਾ ਵਿੰਗਾ ਲੱਗਣ ਡਿਆ। ਹਾਂ, ਨਹੀਂ, ਠੀਕ ਹੈ। ਓਕੇ, ਇੱਕ ਕੰਮ ਕਰ, ਮੈਂ ਤੁਹਾਡਾ breakfast
Outfit check.
School outfit. ਇੱਕ ਮਿੰਟ, ਮੇਰੀ ਗੱਲ ਸੁਣ। ਮੈਂ ਤੁਹਾਡਾ ਬ੍ਰੇਕਫਾਸਟ ਰੈਡੀ ਕਰਦਾ। ਜਿਹੜਾ ਸੋਫਾ ਨਾ ਉਹਦਾ, ਬੈੱਡ ਨਾ ਉਹਦਾ ਸੋਫਾ ਬਣਾ ਦੇ ਛੇਤੀ। ਤੇ ਰੈਡੀ ਹਜੇ ਹੋਇਆ ਨਹੀਂ?
ਰਬਾਬ ਦੀ Birthday ਵਿਸ਼ ਕਰਤੀ? ਕਿਵੇਂ? ਕੀ ਕਿਹਾ ਉਹਨੂੰ?
Thank
thank you ਤੂੰ ਰਬਾਬ ਨੇ।
Thank you ਨਾਲ ਵਾਲੇ ਦੀ ਸੱਟ ਕਰ।
ਸੁੱਤੀ ਪਈ। ਹੋਰ ਅੱਜ ਕਿਵੇਂ ਲੱਗ ਰਿਹਾ ਇੰਨੇ ਦਿਨਾਂ ਬਾਅਦ ਸਕੂਲ ਜਾ ਕੇ?
ਬਹੁਤ ਹੀ ਬਕਵਾਸ।
ਕਿਉਂ? ਤੁਹਾਡੇ ਤੇ ਇੰਨੀ ਪੜ੍ਹਾਈ ਵੀ ਨਹੀਂ ਹੈਗੀ। ਪੜ੍ਹਾਈ ਬਹੁਤ ਥੋੜ੍ਹੀ ਆ। ਉਹ ਪੜ੍ਹਾਈ। Good job. Okay, ਚੱਲ ਕੀ ਖਾਓਗੇ ਹੁਣ? ਦੁੱਧ ਬ੍ਰੈਡ, ਦੁੱਧ ਪਰਾਂਠੀ, ਦੁੱਧ ਬ੍ਰੈਡ। ਟਾਈਮ is 7 ਵਜੇ ਸ਼ਾਇਦ। ਜਲਦੀ ਬੋਲ, ਜਲਦੀ।
ਪਰੌਂਠੀ ਬਣਾ ਦੋ।
ਵਿਦ ਦੁੱਧ। ਓਕੇ, ਚਲੋ ਮੈਂ ਫਿਰ ਬ੍ਰੇਕਫਾਸਟ ਬਣਾ ਕੇ ਮਿਲਦੀ ਹਾਂ। Welcome back to my channel. ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ and be also fit and fine, friends. So ਅੱਜ ਦੀ ਵੀਡੀਓ ਕੁਝ ਇਸ ਤਰ੍ਹਾਂ ਹੈ ਕਿ ਅੱਜ ਹੈ ਸਾਡੀ ਕੁੜੀ ਰਬਾਬ ਦਾ Birthday. ਤੋ ਅੱਜ ਦਾ ਵਲੋਗ ਸਾਰਾ ਉਹਦੇ Birthday ਦੇ ਇਰਦ ਗਿਰਦ ਹੀ ਘੁੰਮੂਗਾ। So how we celebrate birthday? ਕੁਝ ਖਾਸ ਨਹੀਂ, ਸਿੰਪਲ ਹੀ ਹੋਊਗਾ because school days ਆ। ਜੋ ਵੀ ਸੈਲੀਬ੍ਰੇਸ਼ਨ ਹੋਊਗੀ, ਸੈਟਰਡੇ ਸੰਡੇ ਨੂੰ ਹੋਊਗੀ। ਬਸ ਅੱਜ ਉਹਦਾ gift ਮਿਲੂਗਾ, ਉਹਦਾ cake ਵੇਕ ਕੱਟਾਂਗੇ ਐਂਡ that's it. ਫਿਰ ਫਿਲਹਾਲ ਸਕੂਲ ਲਈ ਤਿਆਰ ਹੋ ਰਹੇ ਨੇ ਬੱਚੇ ਤੇ ਆਪਾਂ ਸਕੂਲ ਚੱਲਦੇ ਹਾਂ। ਬੁਗੜੀ, ਆਪਣੇ ਕੱਪੜੇ ਚੂਜ਼ ਕਰੋ। ਨਿਊ ਵਾਲੀ ਡਰੈਸ ਪਾਉਣੀ ਜਿਹੜੀ ਨਿਊ ਵਾਲੀ, this one.
ਵਾਲੀ।
ਯੈਸ, ਨਾਲ ਇਹ ਕੱਢ ਲਓ, ਹੈਂਗਰ ਉੱਥੇ ਰੱਖ ਦਿਓ। ਆ ਵੀ ਵਿੱਚੋਂ ਹੈਂਗਰ ਕੱਢ ਲਓ। Good job.
ਹੁਣ ਜੁੱਤੀ।
ਸ਼ੂਜ਼ ਬਲੈਕ ਪਾਉਣੇ ਕਿ ਪਿੰਕ ਪਾਉਣੇ ਆ ਵਾਲੇ?
ਸੇਮ ਪਾਉਣੇ ਆ।
ਸੇਮ?
ਨਹੀਂ।
ਡਾਰਕ ਪਿੰਕ ਪਾਓ ਨਾ।
ਕਿਉਂ, ਜਿਹੜਾ ਸੇਮ ਨਹੀਂ ਹੁੰਦਾ? ਆ ਦੇਖੋ।
ਹਾਂ, ਬਟ ਸਾਰਾ ਕੁਝ ਸੇਮ ਹੀ ਪਾ ਲੈਣਾ, is okay, ਪਾ ਸਕਦੀ ਹਾਂ। ਜਾਂ ਬਲੈਕ ਪਾ ਲਓ।
ਆ ਸਹੀ ਹੈ, ਸਹੀ ਹੈ।
And this is jacket and ਉੱਥੋਂ ਫੜੀ ਇੱਕ।
ਪੈਂਟੀ ਵੀ।
ਜਿਹੜੀ ਮਰਜ਼ੀ ਤੇ ਕੋਈ ਮੈਚਿੰਗ ਸ਼ਦੈਣ ਜੀ। ਪਰਫਿਊਮ।
ਇਹ ਆ ਨਹੀਂ ਲੈਣਾ, ਇਹਦੇ ਵਿੱਚ ਮੈਂ ਆਪਣੇ ਪੈਸੇ ਰੱਖੇ।
ਅੱਛਾ, ਉਹ 'ਚ ਪੈਸੇ ਵੀ ਰੱਖ ਲਿਆ। ਇਹਦੇ ਦਿਖਾਓ ਮੈਂ ਪਰਫਿਊਮ ਕਿਹੜਾ ਯੂਜ਼ ਕਰਦੀ ਆ?
ਪਿੰਕ।
kids ਵਾਲਾ ਨਾ?
ਹਾਂ, ਕਿਉਂਕਿ ਮੇਰੇ ਕੋਲ ਪਰਫਿਊਮ ਨਹੀਂ ਹੈਗਾ, ਸਭ ਕੋ ਹੈਗੀ ਪਰ ਮੈਂ ਲੈ ਲਈ ਆਪਣੀ।
ਚਲ।
ਮੇਰਾ Birthday ਤੇ ਮੰਮਾ ਨੇ ਦਿੱਤਾ।
ਠੀਕ ਹੈ, ਲਾਈਟ ਆਫ ਕਰ ਦਈਏ। Good job. And cap and this one.
ਚਲੋ ਕਰਦੇ ਆ।
So yummy. Thank you, Mommy.
ਬਾਕੀ ਸਭ ਤੋਂ ਵੱਡੀ ਆਪਣੀ ਸੋਚ
ਇੱਕ ਜਿਹੜੀ ਬੱਬਾ ਨੇ ਆਪ ਫੈਕਟਰੀ ਬਣਾਈ।
ਜਿੱਦਾਂ ਦੀ ਕਿਸੇ ਦੀ ਸੋਚ, ਉਦਾਂ ਦੀ ਕਿਸੇ ਨੇ ਗੱਲ ਕਰਨੀ।
ਗੁੱਗਲੂ ਜਿਹਾ।
ਬਾਕੀ ਹੁਣ ਕੀ ਕਹਿ ਸਕਦੇ ਆ।
ਰਬਾਬ ਫੁੱਲੀ ਰੈਡੀ ਹੋ ਗਈ ਆ। ਬਾਕੀ ਰਬਾਬ ਦੇ ਮੈਂ ਬਸ ਸ਼ੂਜ਼ ਪਾਣੇ ਤੇ ਇਦਾਂ ਹੀ ਆ।
ਕਿਉਂਕਿ ਮੈਂ ਬੈਂਡ ਸਕੂਲ ਹੀ ਸੱਟ।
ਹਾਂ, ਕਿੱਦਾਂ ਓਪਨ ਕਰਨਾ ਹੈ? How to open ਆ ਦਿੰਦੀ ਤੂੰ ਕਰੋ। ਹਾਂ, ਰਬਾਬ, ਇੱਥੇ ਕਿੰਨੀ ਚੋਟ ਲੱਗੀ ਹੈ।
ਤੇ ਫਿਰ ਬੈਂਡ ਗੋਲੀਆਂ।
ਓਕੇ ਓਕੇ, ਬਾਬ ਰੈਡੀ ਹੋ ਗਿਆ। ਜੈਕਟ ਰਹਿਣ ਦੋ, ਬੰਦ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ। ਓਕੇ, ਸਾਰਾ ਕੁਝ ਰੈਡੀ। ਇੱਕ ਮਿੰਟ ਦਿਖਾਓ ਆਪਣੀ ਫੁੱਲ ਲੁੱਕ। Birthday ਗਰਲ ਅੱਜ ਇੱਦਾਂ ਰੈਡੀ ਹੋ ਕੇ ਚੱਲੀ school. Pink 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 pink. ਚਲੋ ਅੱਜ ਚੱਲੀਏ। ਓਕੇ ਜੀ, ਤੇ kids ਨੂੰ ਅੱਜ ਸਕੂਲ ਛੱਡਣ ਜਾ ਰਹੇ ਹਾਂ ਗੱਡੀ 'ਚ, because ਬਾਰਿਸ਼ ਬਹੁਤ ਆ। ਵੈਸੇ ਸਕੂਲ ਸਾਡੇ 4 ਕੁ ਮਿੰਟ ਦਾ ਰਸਤਾ ਹੈ, ਬਟ ਬਾਰਿਸ਼ ਬਹੁਤ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸਹਿਜ ਨੂੰ ਛੱਡਾਂਗੇ ਐਂਡ ਬਾਅਦ ਵਿੱਚ ਰਬਾਬ ਨੂੰ। ਰਬਾਬ ਦੇ ਸਕੂਲ 'ਚ ਲੱਗਣ 'ਚ ਅਜੇ 10 ਮਿੰਟ ਬਾਕੀ ਆ, ਸੋ ਆਪਾਂ ਗੱਡੀ 'ਚ ਬੈਠ ਕੇ ਹੀ ਵੇਟ ਕਰਾਂਗੇ। ਬਾਬ।
ਮੈਂ ਇਸ ਤਰ੍ਹਾਂ ਕਹਿਣਾ, ਮੈਂ ਇਸ ਤਰ੍ਹਾਂ ਵੀ ਅੱਜ ਖੱਪੀ ਆਲੋ।
ਅੱਜ ਕਪਲਾਨ ਮੇਰੀ ਫੀਲਿੰਗ ਕਪਲਾਨ।
ਕਿਉਂ ਲੇਟ?
ਇੱਧਰ ਕਰੀ, ਇੱਧਰ ਕਰੀ ਜਰਾ। ਲੇਟ ਨਹੀਂ ਹੋਈ ਪਹਿਲੇ। ਹਾਂ, ਤਾਹਿਰ ਬਾਮ। Oh, scusatemi.
Altrettanto. Ciao ciao.
Ciao Rabab. Rabab. Rabab, buongiorno. Grazie mille.
Buongiorno. Auguri, buon anno. Non ci siamo più viste, eh?
Ciao Rabab. Ciao. And then ਅਸੀਂ ਆ ਗਏ ਘਰ ਤੇ ਘਰ ਆ ਕੇ ਫਿਰ ਬ੍ਰੇਕਫਾਸਟ ਕੀਤਾ ਐਂਡ ਲੰਚ ਪ੍ਰਪੇਅਰ ਕਰਕੇ ਓਨੇ ਚਿਰ ਨੂੰ ਰਬਾਬ ਦਾ ਟਾਈਮ ਹੋ ਗਿਆ। ਸੋ ਅਸੀਂ ਫਿਰ ਰਬਾਬ ਨੂੰ ਸਕੂਲ ਤੋਂ ਲੈਣ ਚਲ ਗਏ, ਲੇਕਿਨ ਉਸ ਤੋਂ ਪਹਿਲਾਂ ਅਸੀਂ ਉਹਦਾ ਜੋ ਵੀ ਟੈਬਲੇਟ gift ਕਰਨਾ ਸੀ ਉਹ ਦੇਖ ਰਹੇ ਸੀਗੇ ਤੇ ਉਹਨੂੰ ਵੀ ਅਸੀਂ ਨਾਲ ਹੀ ਗੱਡੀ 'ਚ ਰੱਖ ਲਿਆ, ਬਟ ਦਿੱਤਾ ਨਹੀਂ, ਪਤਾ ਨਹੀਂ ਪਾਪਾ ਨੇ ਕਿਉਂ ਗੱਡੀ 'ਚ ਰੱਖ ਲਿਆ। ਤੇ ਫਿਰ ਉਹਨੂੰ ਆ ਕੇ ਜਦੋਂ cake ਕੱਟਾਂਗੇ, then gift ਦੇਵਾਂਗੇ, ਬਟ ਹੁਣ ਚੱਲਦੇ ਹਾਂ ਸਕੂਲ ਤੋਂ ਲੈਣ। ਸੋ ਅਸੀਂ ਰਬਾਬ ਨੂੰ ਸਕੂਲ ਤੋਂ ਲੈਣ ਚੱਲੇ ਹਾਂ, ਮੈਂ ਤੇ ਪਾਪਾ, ਨਾਲ ਉਹਦਾ ਲੈਪਟਾਪ। ਬਾਕੀ gift ਉਹਨੂੰ ਬਾਅਦ ਚ ਆ ਕੇ ਦਿੰਦੇ ਹਾਂ।
Yeah, yeah.
ਚੱਲੀਏ ਫਿਰ। ਸੋ ਉਹਨੂੰ ਇੱਥੇ ਰੱਖ ਲੈਂਦੇ ਹਾਂ ਆਪਾਂ। ਸ਼ਾਟ ਨਹੀਂ ਵਧੀਆ ਆਇਆ ਸਰ। ਚਲੋ ਗੱਡੀ ਬਾਹਰ ਕੱਢ ਕੇ ਮੈਂ ਗੈਰੇਜ ਲੌਕ ਕਰ ਲਾਂ। ਚਲੋ। Look at the rain.
ਲੈ ਵੀ ਆ ਗਈ ਕੁੜੀ Birthday ਵਾਲੀ। Happy birthday. Happy birthday, Babi.
ਹੁਣ ਐਸ ਰੁਖ ਕਰਨੀ। It's okay. It's okay.
Hi, I love you, Rabab.
Queen ਦਿੱਤਾ।
ਬਰਾਵੋ।
ਆ ਮਾਸਟਰ ਨੇ ਦਿੱਤਾ ਮੈਨੂੰ ਕੁਈਨ।
ਮਾਸਟਰਾਂ ਨੇ?
ਹਾਂ।
ਕੀ ਕਹਿੰਦੀ ਮਾਸਟਰ?
ਮੇਰੀ ਕੁਈਨ ਬਣੀ ਅੱਜ।
ਓ ਸ਼ਿਟ, ਆ ਤਾਂ ਗਿੱਲਾ ਹੋ ਗਿਆ।
ਕੋਈ ਗੱਲ ਨਹੀਂ। 6 ਇਅਰ ਦੀ ਹੋ ਗਈ, ਵਾਓ।
ਰਬਾਬ, ਲਾ ਕਿੱਧਰ ਨੂੰ ਦਿਖਣ ਨਹੀਂ ਡਈ।
ਐਂਡ ਯਾ
ਇਹਦੇ ਵਿੱਚ ਕੁਝ ਪਾਇਆ ਵੀ ਆ।
ਕਿਵੇਂ ਰਿਹਾ ਸਕੂਲ ਅੱਜ Birthday ਵਾਲੇ ਦਿਨ?
ਬਹੁਤ ਵਧੀਆ।
ਮਾਸਟਰਾਂ ਨੇ ਕੀ ਕਿਹਾ?
ਮਾਸਟਰ ਨੇ ਕਿਹਾ
ਇੰਨਾ ਟਾਈਮ।
ਕੱਪ
ਨਹੀਂ, ਉਸ ਤੋਂ ਇਲਾਵਾ ਹੋਰ ਕੀ ਕਿਹਾ?
ਬਸ ਨਹੀਂ ਕਿਹਾ।
ਬਾਬ ਗੁੰਡਾ।
ਮੈਂ ਕਿਹਾ che bella।
ਹਾਂ, che bella, bella ਤਾਂ ਲੱਗਣੀ ਹੈ।
ਏਦਾਂ, ਏਦਾਂ ਨਹੀਂ, ਏਦਾਂ, che bella।
ਏਦਾਂ। ਸਵੇਰੇ ਦੋ ਨਿਊ ਮੈਸਤਰਾ ਕਿਹੜੇ ਸੀਗੇ? ਉਹ ਨਿਊ ਆਏ ਕੋਈ ਤੁਹਾਡੇ?
ਉਹ ਤਾਂ ਪਹਿਲੇ, ਉਹ ਪੁਰਾਣੇ ਹੋ ਗਏ, ਹੁਣ ਨਿਊ ਆਈ ਜਾਂਦੇ।
ਉਹ ਪੁਰਾਣੇ ਹੋ ਗਏ, ਨਿਊ ਆ ਗਏ। ਹੁਣ ਆਪਾਂ ਵਾਹਿਗੁਰੂ ਚੱਲੇ, ਠੀਕ ਆ?
ਨਹੀਂ, ਪੁਰਾਣੇ ਨਹੀਂ ਹੋਏ। ਅੱਜ ਸਾਰਾ ਕੁਝ ਨਿਊ ਨਿਊ ਕਰੀ ਜਾਂਦੇ ਨਾ।
ਅੱਛਾ, ਅੱਜ Birthday ਸੀ, ਅੱਜ ਸਾਰਾ ਕੁਝ ਨਿਊ ਨਿਊ, ਡਰੈਸ ਨਿਊ ਤੇ ਨਿਊ ਮੈਸਤਰਾ ਪਿੰਦਰ।
ਨਹੀਂ, ਏਦਾਂ ਨਹੀਂ। ਅੱਜ ਸਾਰਾ ਕੁਝ ਕ੍ਰਿਸਮਸ ਆਉਂਦੇ ਨਾ।
ਨਿਊ ਨਿਊ, ਅੱਜ ਕਿਹੜਾ ਕ੍ਰਿਸਮਸ ਤੇਰਾ?
ਅੱਜ ਵਾਹਿਗੁਰੂ ਆਂਦੇ ਨਾ।
ਹਾਂ।
ਉਹਨਾਂ ਨੂੰ ਪਤਾ ਅੱਜ ਵਾਹਿਗੁਰੂ ਦੇ Birthday ਆ।
ਹਾਂ।
ਤੇ ਫਿਰ ਇਸੇ ਤਰ੍ਹਾਂ ਤੇ ਮੇਰਾ Birthday ਹੋਈ ਤੇ ਫਿਰ ਕੋਈ ਗੱਲ ਨਹੀਂ ਤਾਂ ਕੀ ਹੋ ਗਿਆ?
ਹਾਂ।
Birthday ਕਰਨਾ, party Birthday. ਕੀ ਹੋਇਆ? ਮੈਂ ਤੇ ਸਾਰਾ ਕੁਝ ਨਿਊ ਨਿਊ ਆਈ ਜਾਣਾ, ਮੈਂ ਫਿਰ ਸਾਰਾ ਕੁਝ ਨਿਊ ਕਰਨਾ ਨਾ।
ਹਾਂ, ਹਾਂ, ਹਾਂ।
ਫਿਰ ਸਭ ਕੁਝ ਨਿਊ ਮੈਸਤਰਾ ਆਈ ਜਾਣਾ।
ਹਾਂ, ਓਕੇ। ਵਾਓ, ਇਹ ਸਾਰਾ ਕੁਝ ਰਬਾਬ ਲਈ ਪਲਾਨ ਕੀਤਾ?
ਹਾਂ।
ਹਾਂ, ਕਿ ਰਬਾਬ ਦਾ Birthday ਅੱਜ, ਮੈਸਤਰਾ ਵੀ ਨਿਊ ਲਿਆਈਏ। ਆਤੀ ਹੈ ਰਬਾਬ। ਓਕੇ, ਸਹੀ ਆ, ਗੁੱਡ। ਹੁਣ ਆਪਾਂ ਵਾਹਿਗੁਰੂ ਮੱਥਾ ਟੇਕ ਕੇ then market ਜਾਣੇ, ਉੱਥੇ ਰਬਾਬ ਨੂੰ ਖਵਾਉਣੇ ਕੁਛ। ਓਕੇ ਰਬਾਬ? ਓਕੇ। ਉਹ ਬੈਟਰ ਆ ਕੇ ਪਿੱਛੇ ਬੈਠ ਜਾ। ਐਂਡ ਤੁਹਾਡਾ gift ਆ ਗਿਆ। ਯੇ, ਯੈਸ, ਘਰ ਜਾ ਕੇ ਮਿਲੂਗਾ। ਟੈਬਲੇਟ ਨਹੀਂ, ਕੁਛ ਹੋਰ gift ਆ। ਨਹੀਂ, ਕੁਛ ਵੀ ਹੋ ਸਕਦਾ, ਮੈਂ ਕਹਿਣਾ ਨਹੀਂ ਟੈਬਲੇਟ ਜਾਂ ਕੀ ਆ, ਕੁਛ ਹੋਰ ਵੀ gift ਆ। ਥ੍ਰੀ gift ਆ, ਇੱਕ ਸਹਿਜ ਦਾ, ਇੱਕ ਪਾਪਾ ਵੱਲੋਂ, ਇੱਕ ਮੇਰੇ ਵੱਲੋਂ, ਠੀਕ ਆ? ਤੇ ਤੇਰੇ ਹੀ ਆ, ਤੇਰੇ ਵੱਲੋਂ ਤੂੰ ਆਪਣੇ ਆਪ ਨੂੰ ਦੇਣਾ।
ਐਂਡ then ਅਸੀਂ ਚਲੇ ਗਏ ਗੁਰਦੁਆਰਾ ਸਾਹਿਬ ਤੇ ਉੱਥੇ ਰਬਾਬ ਨੇ ਮੱਥਾ ਟੇਕਿਆ, ਅਸੀਂ ਵੀ ਤੇ ਬੈਠੇ, ਥੋੜ੍ਹਾ ਟਾਈਮ ਪਾਠ ਕੀਤਾ ਤੇ ਫਿਰ ਅਸੀਂ ਚਲੇ ਗਏ ਮਾਰਕੀਟ because ਰਬਾਬ ਦਾ cake ਲੈਣਾ ਸੀਗਾ। ਟਾਈਮ ਜ਼ਿਆਦਾ ਨਹੀਂ ਹੈਗਾ ਸੀ because ਪਾਪਾ ਨੇ ਕੰਮ ਤੇ ਜਾਣਾ ਸੀ ਰਾਤ ਨੂੰ, ਉਹਨਾਂ ਨੇ ਰੈਸਟ ਵੀ ਕਰਨੀ ਸੀ ਆ ਕੇ। ਸੋ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਐਂਡ then ਅਸੀਂ ਮਾਰਕੀਟ ਚਲੇ ਗਏ।
Girl and papa. Go. Okay. ਸਾਰਿਆਂ ਨੇ ਕਿੰਨਾ ਡੈਕੋਰੇਟ ਕੀਤਾ। ਚਲੋ cake ਸਿਲੈਕਟ ਕਰੀਏ। Which one? Strawberry? Chocolate? ਇਹ ਬੜਾ ਬਕਵਾਸ ਜਿਹਾ ਸੀ।
ਉਦਣ ਕੱਟਾਂਗੇ ਵੱਡਾ।
ਇਹ ਬਕਵਾਸ ਜਿਹਾ ਸੀ, ਮੈਨੂੰ ਨਹੀਂ ਪਸੰਦ ਇੱਧਰਲੇ cake ਸਾਰੇ। ਆਹ
ਫਰੂਟਸ ਵਾਲਾ ਕੋਈ ਲੈ, ਚਾਕਲੇਟ ਵਾਲਾ ਲੈ ਲਓ, ਚਾਹੇ ਫਰੂਟਸ ਵਾਲਾ ਕੋਈ ਵੀ ਲੈ ਲਾ।
ਜੇ ਮੇਰੀ ਗੱਲ ਮੰਨਦੀ ਨਾ, ਇੱਧਰ ਦੇਖ, ਚਾਹੇ ਆਹ ਲੈ ਲਓ ਤੇ ਚਾਹੇ ਆਹ ਲੈ ਲਓ ਬੈਗ ਦਾ।
ਹਾਂ, this one ਆ ਵੀ ਵਧੀਆ।
ਇੱਧਰ ਇੱਧਰ।
ਔਰ ਹੈ ਆ ਵੀ ਵਧੀਆ, ਨਿੱਕਾ ਜਿਹਾ ਖਾ ਕੇ ਕੰਮ ਨਿਬੇੜੋ ਫਟਾਫਟ। What do you think?
ਲੈ ਲੈ।
ਓਕੇ, ਇੱਥੇ ਰੱਖ ਦੋ।
ਇੱਕ ਚਲੋ ਠੀਕ।
ਕੋਈ ਨਾ।
ਆ ਇੱਦਾਂ ਕਰੀਦਾ ਪਾਪਾ, ਇਹ ਵੀ।
ਓਕੇ।
cake ਲੈਣ ਤੋਂ ਬਾਅਦ ਰਬਾਬ ਕਹਿੰਦੀ ਮੈਂ ਡੋਨਟ ਖਾਣਾ, ਐਂਡ ਉਹਨੂੰ ਦਿੱਤਾ ਉਹਦਾ ਫੇਵਰੇਟ ਡੋਨਟ ਤੇ ਖਾ ਕੇ ਫਿਰ ਉਹਨੇ ਥੋੜ੍ਹਾ ਜਿਹਾ ਉੱਥੇ ਪਲੇ ਕੀਤਾ ਐਂਡ then ਅਸੀਂ ਘਰ ਆ ਗਏ। ਸਹਿਜ ਆਪਣਾ ਸਕੂਲ ਤੋਂ ਲੰਚ ਵੰਚ ਕਰ ਲਿਆ, ਪਾਪਾ ਨੇ ਰੈਸਟ ਵੀ ਕਰ ਲਿਆ because ਪਾਪਾ ਨੇ ਨਾਈਟ ਦੀ ਸ਼ਿਫਟ ਆ, ਅੱਜ ਤੋਂ ਛੁੱਟੀਆਂ ਖਤਮ। kids ਦਾ ਫਸਟ ਡੇ ਸੀ ਸਕੂਲ ਐਂਡ ਅੱਜ ਹੀ ਸੀਗਾ ਰਬਾਬ ਦਾ Birthday. ਸੋ ਸਾਰਾ ਕੁਝ ਹੋ ਗਿਆ ਤੇ ਹੁਣ ਰਬਾਬ ਕੱਟਣ ਲੱਗੀ ਹੈ cake ਐਂਡ ਨਾਲੇ ਉਹਨੂੰ ਆਪਾਂ gift ਦਿੰਦੇ ਆ ਜੋ ਵੀ ਆ। ਸੋ ਚਲੋ ਜੀ, ਕਰਦੇ ਆ ਰਬਾਬ ਦਾ cake. Guys, we are ready. ਅਸੀਂ ਰਬਾਬ ਦਾ cake ਕੱਟਣ ਲੱਗੇ ਆ।
ਬਰਾਵੋ।
ਪਹਿਲਾਂ gift ਲੈਣੇ ਕਿ cake ਕੱਟਣਾ?
cake ਕੱਟਣਾ, ਬਾਅਦ ਚ gift.
ਆਈ ਪਹਿਲਾਂ cake ਕੱਟਣਾ, ਬਾਅਦ ਚ gift, ਫਿਰ ਬਾਅਦ ਚ ਖਾਵਾਂਗੇ, ਠੀਕ ਹੈ? ਚਲੋ। ਓ ਓ ਓ ਓ।
ਓਰੀਜਨਲ।
ਚਲੋ ਸਾਰੇ ਹੱਥ ਪਾ ਲਓ। Happy birthday to you. Happy birthday to you, dear. Complete ਹੋ ਗਿਆ। Yeah, God bless you. Happy birthday to you.
Cake yummy.
Yummy ਤਾਂ ਹੋਣੀ।
Cake ਹਮੇਸ਼ਾ ਟੇਸਟ
ਦੁੱਧ ਲੈ ਕੇ।
ਤੂੰ ਧੌਣ ਨੂੰ ਫੜ।
ਦੇਖਣ ਵਾਲਾ।
ਚਲੋ ਦੋਵੇਂ ਕਿਸ ਕਰੀਏ।
ਚੱਲ। ਹੁਣ ਉੱਥੇ ਰੱਖ ਲਾ। ਬਸ ਤਾਂ।
ਗਾਇਸ ਨੂੰ ਵੀ ਖਵਾ ਦੋ। ਗਾਇਸ ਨੂੰ ਕਿਹਾ, ਮੰਮੀ ਨੂੰ ਨਹੀਂ ਕਿਹਾ। ਲਾ ਮੈਂ ਗਾਇਸ ਨੂੰ ਖਵਾ ਦਾਂ। ਗਾਇਸ ਨੂੰ ਤੁਸੀਂ ਖਵਾਓਗੇ ਜਾਂ friends ਨੂੰ ਵੀ ਦਿਖਾਓ?
ਪਹਿਲਾਂ gift ਦੇ ਲਈਏ, ਬਾਅਦ ਚ cake ਖਾਵਾਂਗੇ।
ਉਹਨੇ ਕਰਾ, ਉਹ ਦੇਖਦਾ ਨਹੀਂ ਆ।
ਓ ਬਰਾਵਾ, sei grande. ਹੁਣ ਲੱਗਦਾ ਬਰਾਵਾ।
friends ਨੂੰ ਵੀ ਦਿਖਾ ਦਿਓ। ਖਾਓ।
ਬਸ ਤਾਂ।
ਅੱਗੇ ਹੱਥ ਰੱਖ ਲਾ, ਦੇਖਣਾ ਕਿਵੇਂ।
ਚਲੋ ਹੁਣ ਬੈਠੋ।
ਖਾ ਲਓ, ਖਾ ਲਓ, ਤੁਸੀਂ ਖਾ ਲਓ। cake ਬਣਾ।
ਹੁਣ ਆਪਾਂ ਆਪਣਾ gift ਲੈ ਗਏ ਆਪਾਂ। ਤੁਸੀਂ ਬੈਠੋ ਨਾ, ਮੈਂ ਆਪਣਾ ਲੈ ਕੇ
ਨਹੀਂ ਨਹੀਂ, ਵੱਡਾ ਤੁਹਾਡਾ ਲਾਸਟ ਤੇ ਆਊਗਾ, ਪਾਪਾ ਦੇ।
ਪਹਿਲਾਂ ਮੈਂ ਆਪਣਾ ਲੈ ਕੇ ਆਉਂਗਾ ਗਾਇਸ।
ਆ ਇਹਦੇ ਲਾ ਪੂਜ।
ਇੱਥੇ ਸਾਰੇ ਰਬਾਬ ਦੇ gift ਪਏ ਆ। ਇਹ ਰਬਾਬ ਦਾ ਸਭ ਤੋਂ ਫੇਵਰਿਟ gift ਆ। ਇਹਨੂੰ ਆਪਾਂ ਬਾਅਦ ਚ ਦੇਵਾਂਗੇ। ਪਾਪਾ ਵੱਲੋਂ ਆ, ਆ ਸਹਿਜ ਵੱਲੋਂ ਆ, ਜ਼ਾਰਾ ਫਰੋਮ ਮੀ, ਅੰਕਲ ਜ਼ਾਰਾ ਫਰੋਮ ਮੀ, ਤੇ ਇਹ ਵੀ ਜ਼ਾਰਾ ਦਾ ਹੀ ਆ, ਬਟ ਇਹਦੇ ਵਿੱਚ ਪਾ ਕੇ ਰੱਖਿਆ। ਸੋ ਚਲੋ।
ਪਹਿਲਾਂ ਮੇਰਾ।
ਰਬਾਬ, ਪਹਿਲਾਂ gift, ਪਾਪਾ gift ਲੈ ਲੈਣ ਦੋ ਪਹਿਲਾਂ, ਇੱਕ ਮਿੰਟ। ਓਕੇ।
ਇੱਥੇ ਰੱਖ।
Thank you ਬੋਲੋ ਨਾ।
ਕੱਲ ਕਰ ਖੋਲ ਕੇ ਕੱਲ ਵੇਖਣਾ, ਕੱਲ ਅਗਲੀ ਨੈਕਸਟ ਵਿੱਚ, ਹੁਣ ਨਹੀਂ।
ਬਾਅਦ ਚ ਵੇਖਾਂਗੇ।
ਬਸ ਇੱਕੋ ਵਿਖਾਣਾ ਹੁਣ।
ਉੱਥੇ ਰੱਖੀ ਜਾ ਆਪਣੇ ਉੱਤੇ।
ਓਕੇ, ਹੁਣ ਸਹਿਜ ਮੇਰਾ ਵੀ ਲੈ ਕੇ ਆ gift.
ਸਾਰੇ ਲੈ।
ਮੰਮਾ ਆ ਮੇਰੇ ਵੱਲੋਂ ਰਬਾਬ ਨੂੰ gift.
ਯਾਰਾ।
ਰੱਖ ਦੋ ਉੱਥੇ, ਬਾਅਦ ਚ ਦੇਖਣਾ ਹਜੇ। ਓਕੇ, it's from ਪਾਪਾ। ਇਹ ਰੱਖ ਦੋ ਸਾਈਡ ਤੇ, ਇਹ ਪਾਪਾ ਦਾ ਛੋਟਾ gift ਆ, ਰੱਖ ਦੋ। ਐਂਡ ਇਹ ਵੀ ਮੰਮਾ ਵੱਲੋਂ ਆ ਤੁਹਾਨੂੰ, ਤੁਹਾਡਾ ਫੇਵਰੇਟ ਪਰਫਿਊਮ। ਇਹ ਵੀ ਰੱਖ ਦੋ ਸਾਈਡ ਤੇ, ਸਾਈਡ ਤੇ। ਓਕੇ, ਹੁਣ ਆਊਗਾ ਮੇਨ gift ਰਬਾਬ ਦਾ, ਗ੍ਰਾਂਡੇ gift, ਜਿਹਦੀ ਉਡੀਕ ਕਰ ਰਹੀ ਸੀ ਬੜੇ ਦਿਨਾਂ ਤੋਂ, ਉਹ ਲੈ ਕੇ ਆ।
ਚਲੋ ਪਾਪਾ।
ਚਲੋ ਦੇ ਲਾ ਕੇ ਪਾਪਾ ਨੂੰ।
ਮੈਂ ਰੱਖ ਦਿੰਦਾ। ਪਾਪਾ।
ਪਾਪਾ, ਤੁਸੀਂ ਖੜੇ ਹੋ ਕੇ ਵਿੱਚੋਂ ਕੱਢ ਕੇ ਦਿਓ ਜਿਹੜੇ ਜਿਹੜੇ ਹੈਗੇ ਆ ਬਾਹਰ। ਮੈਨੂੰ ਸਾਰੇ ਉਹ ਬਾਹਰ ਦਿਖਾਓ ਨਾ, ਦੇਖਣ ਨਹੀਂ ਸਾਰਾ।
ਪਾਪਾ ਕੱਢਣਗੇ, ਤੁਸੀਂ ਬਹਿ ਜਾਓ, ਤੁਸੀਂ ਬਹਿ ਜਾਓ।
Grande gift.
ਆ ਮੇਰੀ ਆ।
ਚਲੋ।
ਯਾਦੂ ਯਾਦੂ ਯਾਦੂ।
Favorite gift.
ਜਾਦੂ।
ਪੁਰਾਣੀ ਕਪੀ।
ਆ ਵੀ ਮੇਰੀ ਆ।
ਜਾਦੂ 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 ਜਾਦੂ।
ਪ੍ਰੈਂਕ, ਇੰਨੇ ਪ੍ਰੈਂਕ ਹੁੰਦੇ ਰਬਾਬ ਨਾਲ।
ਜਾਦੂ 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 ਜਾਦੂ।
ਇੰਨੇ ਪ੍ਰੈਂਕ ਰਬਾਬ ਨਾਲ।
ਜਾਦੂ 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 ਜਾਦੂ।
Eyes closed.
ਜਾਦੂ ਜਾਦੂ ਜਾਦੂ।
Open your eyes.
ਆਪਣਾ ਹੱਥ ਚ ਦੇ ਦੋ, ਹੱਥ ਚ, ਹੱਥ ਚ, ਹੱਥ ਚ ਫੜੋ, ਫੜੋ, ਫੜੋ ਦੋਵੇਂ ਹੱਥ। ਇੱਕ ਮਿੰਟ, ਹੁਣ ਹੱਥ ਹੁਣ ਮੈਂ ਖੋਲ੍ਹਣ ਲੱਗਾ। 1 2 3।
Tablet.
Are you happy? ਓ ਓ।
ਉਹ ਬੁੱਗਾ ਜਿਹਾ ਬੁੱਗਾ।
ਉਹ ਰੋਣ ਲੱਗ ਪਈ, ਰੋਣ ਲੱਗ ਪਈ।
ਸੋਹਣਾ ਪੁੱਤ ਮੇਰਾ।
ਓ ਵਾਈ?
ਫੜ ਲਾ, ਲੈ ਲੈ ਲੈ।
Why she's crying? ਗੁੰਮਤੇ ਗੁੰਮਤੇ।
ਕੰਮਾਤੇ।
ਗੁੰਮਤੇ ਗੁੰਮ। ਬਸ ਬਸ। ਹੋਈ ਰਬਾਬ ਰੋਂਦੀ ਕਿਉਂ ਆ? ਫੜੀ ਹੋਈ ਇੱਧਰ ਕੈਮਰਾ।
ਜੋ ਮਾਤਾ ਦਾ।
ਓਏ ਮੇਰਾ ਬੱਟਾ।
ਚਲੋ ਆਂਸੂ ਵੀ ਦਿਖਾ ਦਿਓ, ਨਕਲੀ ਨਾ ਹੋਵੇ। ਆ ਦੇਖੋ।
ਸਟਾਈਲ ਤੇ ਨਹੀਂ।
ਨਹੀਂ, ਮੇਰਾ ਪੁੱਤ ਸੱਚੀ ਰੋਣ ਡਿਆ।
friends ਨੂੰ ਦਿਖਾ ਕਿਹੜੀ ਟੈਬਲੇਟ ਮਿਲੀ। ਦਿਖਾ ਦਿੰਦੇ ਕਿਹੜੀ ਟੈਬਲੇਟ ਮਿਲੀ।
ਚਲੋ ਹੁਣ ਓਪਨ ਕਰੋ।
ਚਲੋ ਓਪਨਿੰਗ, ਚਲੋ।
ਖੁੱਲਿਆ ਪਹਿਲਾਂ।
ਜੇਮੀ।
ਟਰਾਈ ਕਰ ਰਹੀ।
ਦੂਰ ਥੋੜੀ ਬਣਾ ਸਕਦਾ ਇੱਧਰ ਕੋਈ।
ਅਨਬਾਕਸਿੰਗ ਟਾਈਮ।
ਨਾ ਸਹੀ ਸੂਈ ਚੱਲਿਆ।
ਨਹੀਂ ਵਧੀਆ ਲੱਗਾ, ਚੇਂਜ ਵੀ ਕਰਨੀ।
ਵਧੀਆ ਲੱਗਣਾ ਹੈ ਜੇ ਏਦਾਂ ਕਰ ਏਦਾਂ ਚਾਰਜ।
ਉਹ ਤੈਨੂੰ ਵਧੀਆ ਲੱਗਣਾ, ਟੈਬਲੇਟ ਜੋ ਮਿਲ ਗਿਆ।
ਉਧਰ ਉਧਰ।
ਇੱਧਰ ਹੀ ਹੈ, ਇੱਧਰ ਹੀ ਹੈ। ਮਾਮਾ ਮੀਆ।
ਇਹਦਾ ਐਕਸਪਰਟ ਜੋ ਹੈ ਗਾਣਾ, ਉਹਨੂੰ ਕਿਆ ਕਰੋ, ਜੋ ਕਿ ਮੈਂ ਵਾਂ।
ਰੁਕ ਜਾ ਪਿੰਦਰ, ਆ ਖੋਲੋ ਇੱਧਰ, ਰੁਕ ਜਾ।
ਮੈਂ ਹੁਣ ਚਲਾ ਲਿਆ ਦਿਮਾਗ ਤੇ ਖੁੱਲ ਗਿਆ ਆ।
ਹੋਈ ਸੱਚੀ ਰੋਣ ਲੱਗ ਪਈ ਕਿੱਦਾਂ ਬੜੀ ਸਿਆਣੀ ਹੁੰਦੀ ਜਿੱਦਾਂ।
ਮੈਨੂੰ ਲੱਗਦਾ ਸੱਚੀ ਦੇਣਾ ਸੀ ਮੇਰੇ ਪਾਪਾ ਨੂੰ।
ਹਾਂ, ਤੈਨੂੰ ਲੱਗਾ ਸੀ ਨਹੀਂ ਹੋਣਾ। ਝੂਠ ਬੋਲ ਰਹੇ ਆਪਾਂ। ਪਾਪਾ ਤੇ ਕੱਲ ਦੇ ਨੱਠੇ ਫਿਰਦੇ ਤੇਰੇ ਵਾਸਤੇ, ਲੱਭਣ ਨਹੀਂ ਡਿਆ ਸੀ। ਤਿੰਨ ਜਗ੍ਹਾ ਤੋਂ, ਵਰੋਨਾ, ਉੱਥੋਂ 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 ਲੱਭਦੇ।
ਵਾਓ।
ਬੜੇ ਬੜੇ ਲੱਗਦੇ ਸੀ ਬਟ ਸਿਮ ਵਾਲੇ ਨਹੀਂ ਲੱਭਦੇ, ਸੋ ਥੋੜਾ
ਬਲੂ ਕਲਰ ਦਾ ਵਾ।
ਪਤਾ ਨਹੀਂ।
I think ਵਿੱਚ ਕਵਰ ਵੀ ਹੈਗਾ ਸ਼ਾਇਦ।
ਸਰ ਸਰ, reveal reveal reveal.
ਓ।
ਇਹ ਮੈਨੂੰ ਪਤਾ ਕਿੱਦਾਂ ਖੁੱਲਦੇ ਆ ਕੀ।
ਸਰ ਸਰ ਚਲ।
ਵਾਓ।
ਵਾਓ।
ਸੈਟਿਸ ਸੈਟਿਸ।
ਸਰ ਇੱਕ ਮਿੰਟ ਪਿੰਦਰ, ਇੱਕ ਮਿੰਟ, ਆ ਸਕਰੀਨ ਦੇਖੋ।
ਇਹ ਉਹਦਾ ਪੇਪਰ ਉੱਤੇ ਆ, ਬਾਕੀ ਖਰਾਬ ਨਾ ਕਰਿਓ। ਹਾਂ, ਪੇਪਰ ਵਰਕਿੰਗ। ਨਹੀਂ ਨਹੀਂ, ਰਹਿਣ ਦੋ ਪੁੱਤ, ਇਹ ਨਹੀਂ ਆ।
ਹੋਰ ਕੀ ਆ?
ਆ ਬਸ ਉਹ charger.
Charger and headphone.
Headphone.
Headphone ਥੋੜੇ ਮਿਲਦੇ ਹੁੰਦੇ ਇਹਨਾਂ ਨਾਲ।
ਇਹਦੇ ਨਹੀਂ ਹੁੰਦੇ? ਵਾਓ ਰੱਬਾ।
ਰਬਾਬ, ਔਨ ਕਰੋ।
ਔਨ ਨਹੀਂ ਹੋਣਾ।
ਰੈੱਡ ਪਰ ਦਬ ਕੇ ਰੱਖੋ, ਦਬ ਕੇ ਰੱਖੋ ਰੈੱਡ।
ਇਦਾਂ ਨਾ ਸੁੱਟ ਪੇਪਰ ਉਹਦੇ, ਜੇ ਲੋੜ ਪਈ ਵਾਪਸ ਵੂਪਸ ਕਰਨੀ ਹੁਣੇ ਨਹੀਂ ਮੁੜ ਕੇ।
ਗਾਇਸ, ਰਬਾਬ ਔਨ ਕਰਤਾ। ਰਬਾਬ, ਕਰ ਲੋ, ਕਰ ਲੋ, ਕਰ ਲੋ।
ਗਾਇਸ, ਮੀਡੀਆ ਕੰਮ ਦਾ ਵਾ।
ਰਬਾਬ ਦਾ ਪਹਿਲਾ।
ਐਂਡਰੋਇਡ।
ਤੇਰਾ ਇੰਨੀ ਏਜ ਵਿੱਚ ਸੱਤਵਾਂ ਅੱਠਵਾਂ ਸੀ, ਉਹਦੇ ਵਿਚਾਰੀ ਨੂੰ ਫਸਟ ਮਿਲਿਆ, ਬਟ ਉਹਨੇ ਹੁਣੇ ਮੰਗਿਆ ਹੀ ਹੋਣਾ, ਤੂੰ ਤੇ ਜੰਮਦਾ ਹੀ ਮੈਨੂੰ ਲੈਪਟਾਪ।
ਏਦਾਂ ਤਾਂ ਨਹੀਂ ਹੋ ਸਕਦਾ, ਜੰਮਦੇ ਤਾਂ ਕੋਈ ਨਹੀਂ ਬੋਲਦਾ।
Smart pad.
ਓ ਵਾਓ!
ਚੱਲਿਆ ਨਾ, ਔਰ ਇੰਗਲਿਸ਼ ਸੈਟਿੰਗ ਕਰੂਗਾ ਸਹਿਜ, ਹਜੇ ਨਹੀਂ ਤੁਸੀਂ ਨਾ ਕੁਝ ਵੀ ਕਰਨਾ।
ਇਹਨੂੰ ਨਾ, ਇਹਨੂੰ 4-5 ਘੰਟੇ ਚਾਰਜਰ ਲੱਗਾ ਰਹਿਣ ਦਿਓ।
ਆ ਲਓ ਮਮਾ, ਚਲੋ।
ਹੁਣ ਤੈਨੂੰ ਵਧੀਆ।
ਪਰਸੈਂਟ ਹੈਗੀ।
ਹੈਂ?
95% ਆ।
ਹੈਗੀ, ਪਰ ਸਾਰੀ ਚਾਰਜ ਲਾ ਰਹੇ ਇਹਨੂੰ।
ਨਹੀਂ ਨਹੀਂ।
ਚਲੋ, ਤੈਨੂੰ ਕਿੱਦਾਂ ਲੱਗਾ ਪਾਪਾ ਦਾ thank you ਕਿੱਦਾਂ ਕਰੀਦੀ?
Thank you ਪਾਪਾ।
ਕਿੱਦਾਂ ਰੋਣ ਲੱਗ ਪਈ ਕਹਿੰਦੀ।
ਦੇਖਿਆ ਰਬਾਬ, ਬੰਦ ਔਨ ਕਰੋ, ਬੰਦ, ਬੰਦ ਕਰੋ, ਬੰਦ ਕਰੋ ਵਾਇਸ। ਹੁਣ ਜਦੋਂ ਰਾਤ ਨੂੰ ਚਲਾਇਆ ਕਰਾਂਗੇ, ਜਦੋਂ ਬੰਦ ਕਰਾਂਗੇ, ਸਾਰਿਆਂ ਨੂੰ ਪਤਾ ਚੱਲ ਜਾਣਾ। ਚਲੋ ਗਾਇਸ, ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ।
ਓਕੇ, ਰਬਾਬ ਦੀ ਅੱਜ ਦੀ ਲੁੱਕ ਸੀਗੀ, it's from Zara, ਮੋਟਾ ਜਿਹਾ ਸਟੱਫ ਇਦਾਂ, ਲੈਗਿੰਗ, ਸ਼ੂਜ਼ ਪੁਰਾਣੇ ਤੇ ਓਕੇ, ਇੱਧਰ ਆ। ਜਦੋਂ ਤੈਨੂੰ ਪਾਪਾ gift ਦੇ ਰਹੇ ਸੀਗੇ, ਬੈਠ ਜਾ, ਬੈਠ ਜਾ ਇੱਥੇ ਪਾਪਾ ਲਾਗੇ, ਸਿੱਧੀ ਹੋ ਕੇ ਬੈਠੋ। ਜਦੋਂ ਪਾਪਾ ਤੈਨੂੰ gift ਦੇ ਰਹੇ ਸੀ, ਪ੍ਰੈਂਕ ਕਰ ਰਹੇ ਸੀ ਆਹ ਕੱਢ ਕੇ, ਤੈਨੂੰ ਕਿੱਦਾਂ ਲੱਗ ਰਿਹਾ ਸੀ? ਨਹੀਂ ਹੋਣਾ, ਨਹੀਂ ਹੋਣਾ। ਤੇ ਫਿਰ ਜਦੋਂ ਨਿਕਲਿਆ, ਜਦੋਂ ਫਿਰ ਤੇਰਾ gift ਮਿਲਿਆ, ਫਿਰ ਕਿੱਦਾਂ ਫੀਲ ਹੋਇਆ?
ਵਧੀਆ।
ਕਿੱਦਾਂ ਰੋਣ ਹੀ ਲੱਗ ਪਈ। ਫਸਟ ਟਾਈਮ ਮੈਂ ਵੇਖੀ ਇੱਦਾਂ ਭਾਵੁਕ ਹੋਈ।
ਮੇਰਾ ਪੁੱਤ ਜੀ।
Why you so emotional? ਹੈ ਰਬਾਬ?
ਗੂਗਲ ਪੁੱਤ ਜੀ ਮੇਰਾ।
ਹੈ ਰਬਾਬ?
ਗੂਗਲ ਪੁੱਤ ਨਾ ਪਾਪਾ ਦਾ।
ਓਏ ਰਬਾਬ ਸੱਚੀ ਰੋ ਪਈ, ਗੁਗਲੂ ਜਿਹਾ। ਇੱਥੇ ਕੀ ਲਿਖਿਆ ਵਾ? I love is all ਕੀ ਆ that matters. ਕ੍ਰੋਮੀ, ਕ੍ਰੋਮੀ। ਓਕੇ ਰਬਾਬ, ਚਲੋ ਫਿਰ cake ਖਾਈਏ ਹੁਣ।
ਇਹਦੇ ਨਾਂ ਦੀ।
ਓਕੇ ਜੀ, ਰਬਾਬ ਨੂੰ ਇਹਦਾ ਸਭ ਤੋਂ ਫੇਵਰਿਟ gift ਮਿਲਿਆ, ਜਿਹਨਾਂ ਨੇ ਮੰਗੇ ਫਸਟ ਟਾਈਮ ਸੀਗਾ ਆਹ ਵਾਲਾ ਪੈਡ। ਸੋ ਪਾਪਾ ਨੇ ਬੜੀ ਕੋਸ਼ਿਸ਼ ਕੀਤੀ, ਕੱਲ੍ਹ ਪੂਰਾ ਦਿਨ ਐਸੇ ਕੰਮ ਤੇ ਲਾਤਾ, ਬੜੀ ਦੂਰ ਨਜ਼ਦੀਕ ਜਿੱਥੋਂ ਵੀ ਜਿੱਦਾਂ ਦਾ ਚਾਹੀਦਾ ਸੀ ਉਹ ਮਿਲਿਆ ਲੱਭਣ ਵਿੱਚ, ਕਿਉਂਕਿ ਉੱਥੋਂ ਨਹੀਂ ਮਿਲ ਰਿਹਾ ਸੀ ਜਿੱਥੇ ਆਪਾਂ ਗਏ ਸੀਗੇ। ਸੋ ਜੋ ਸਾਰਾ ਫਿਰ ਕੇ ਲੱਭਿਆ ਤੇ ਮਿਲ ਗਿਆ ਤੇ ਰਬਾਬ ਸੈਟੀਸਫਾਈਡ ਆ। ਤੇ ਆਹ ਸਾਰੇ gift ਤੁਹਾਨੂੰ ਨੈਕਸਟ ਵੀਡੀਓ ਦਿਖਾਉਂਗੇ। ਓਕੇ, ਫਿਰ ਮਿਲਦੇ ਆ ਨੈਕਸਟ ਵੀਡੀਓ।
ਸਬਸਕ੍ਰਾਈਬ, ਚੈਨਲ ਸਬਸਕ੍ਰਾਈਬ ਕਰੋ ਔਰ
ਸ਼ੇਅਰ ਕਰੋ।
ਸ਼ੇਅਰ ਕਰੋ।
ਲਾਈਕ ਕਰੋ।
ਔਰ ਲਾਈਕ ਕਰੋ ਔਰ ਹੋ ਜਾਏਗਾ।
ਮਿਲਦੇ ਆ ਨੈਕਸਟ ਵੀਡੀਓ। ਬਾਏ।
ਕੱਲ੍ਹ ਤੱਕ ਆਪਾਂ party ਕਰਾਂਗੇ।